ਤੋਂ, ਕਿਉਂਕਿ ਤੁਹਾਡਾ ਨਾ ਜ਼ਿੰਦਗੀ ਨੂੰ ਦੇਖਣ ਦਾ ਨਜ਼ਰੀਆ ਬਹੁਤ ਅਲੱਗ ਆ। ਸ਼ਾਇਦ ਬਹੁਤੇ ਲੋਕ ਇਹਨੂੰ ਪਸੰਦ ਕਰਦੇ ਨੇ, ਸੁਣਨਾ ਚਾਹੁੰਦੇ ਨੇ, ਜਾਣਨਾ ਚਾਹੁੰਦੇ ਨੇ। ਬਹੁਤਿਆਂ ਲੋਕਾਂ ਦੇ ਕੋਲ ਤੁਹਾਡੀਆਂ ਗੱਲਾਂ ਨਹੀਂ ਵੀ ਪਹੁੰਚੀਆਂ ਹੋਣਗੀਆਂ, ਕਿਉਂਕਿ ਜਿੰਨੀਆਂ ਤੁਸੀਂ ਕਿਤਾਬਾਂ ਪੜ੍ਹਦੇ ਹੋ, ਜਿੰਨਾ ਤੁਸੀਂ ਕਿਤਾਬਾਂ ਦੇ ਨਾਲ ਜੁੜੇ ਹੋਏ ਹੋ, ਜਿੰਨਾ ਤੁਸੀਂ ਇਤਿਹਾਸ ਦੇ ਨਾਲ ਜੁੜੇ ਹੋਏ ਹੋ। ਸੋ ਜਿਹੜੇ ਸਾਡੇ ਦਿਮਾਗ ਦੇ ਵਿੱਚ ਸੈੱਲ ਨੇ, ਉਹ ਕਿਸ ਤਰੀਕੇ ਨਾਲ ਕੰਮ ਕਰਦੇ ਆ?
ਇਸ ਸੈੱਲ ਹੀ ਬਣੇ ਹੁੰਦੇ ਆ, ਮਤਲਬ ਇਹ ਤੁਸੀਂ ਗੱਲ ਕੀਤੀ ਕਿ ਰੱਬ ਜਿਹੜਾ ਰੱਬ ਨੂੰ ਮੰਨਦਾ ਵਾ, ਉਹ ਡਰਦਾ, ਉਹ ਕੀੜੀ ਵੀ ਨਹੀਂ ਮਾਰਦਾ, ਉਹਦੇ ਅੰਦਰ ਇੱਕ ਡਰ ਹੁੰਦਾ ਰੱਬ ਦਾ ਪਾਪ ਨਾ ਹੋ ਜੇ।
ਹਾਂਜੀ। ਕਿ ਪਾਪ ਨਾ ਹੋ ਜਾਏ ਮੇਰੇ ਤੋਂ। ਹੂੰ।
ਤੇ ਮੈਂ ਕੁਛ ਉਹ ਲੋਕ ਵੀ ਵੇਖੇ ਆ ਜਿਹੜੇ ਰੱਬ ਨੂੰ ਨਹੀਂ ਮੰਨਦੇ ਤੇ ਉਹ ਵੀ ਨਹੀਂ ਪਾਪ ਕਰਦੇ, ਉਹ ਵੀ ਕੀੜੀ ਨਹੀਂ ਕਹਿੰਦੇ ਕਿ ਸਾਡੇ ਪੈਰ ਥੱਲੇ ਆ ਕੇ ਮਰ ਜੇ।
ਹੂੰ।
ਤੇ ਮੈਂ ਇਹਦਾ ਇਹ ਸਿੱਟਾ ਕੱਢਿਆ ਕਿ ਇਹ ਸਾਡੇ ਦਿਮਾਗ ਦੇ ਸੈੱਲ ਹੀ ਹੁੰਦੇ, ਚਾਹੇ ਰੱਬ ਵਿੱਚ ਕਨਵਰਟ ਹੋ ਜਾਣ, ਚਾਹੇ ਤਰਕਵਾਦ ਵਿੱਚ ਕਨਵਰਟ ਹੋ ਜਾਣ, ਪਰ ਉਹ ਜਿਹੜਾ ਸਾਡੇ ਦਿਮਾਗ ਦਾ ਇੱਕ ਸੁਭਾਅ ਵਾ, ਉਹਨੇ ਉਸ ਤਰ੍ਹਾਂ ਹੀ ਕੰਮ ਕਰਨਾ ਵਾ।
ਹੂੰ। ਹੂੰ।
ਤੇ ਕਈ ਵਾਰ ਇਹੋ ਜਿਹੇ ਵੀ ਲੋਕ ਆ ਜਿਹੜੇ ਜ਼ਾਲਮ ਬਿਰਤੀ ਆ, ਉਹ ਭਾਵੇਂ ਤਰਕਵਾਦੀ ਹੋਣ ਜਾਂ ਰੱਬ ਨੂੰ ਮੰਨਣ ਵਾਲੇ ਹੋਣ, ਉਹ ਉਸ ਤਰ੍ਹਾਂ ਦੇ ਵੀ ਹੁੰਦੇ, ਕਿਉਂਕਿ ਉਹ ਦਿਮਾਗ ਦੇ ਜਿਹੜੇ ਸੈੱਲ ਉਹਨੇ ਉਸ ਤਰ੍ਹਾਂ ਹੀ ਕੰਮ ਕਰਨਾ।
ਹੂੰ। ਵੈਸੇ ਵੀ ਹਰ ਇੱਕ ਦਾ ਤਰੀਕਾ ਨਾ ਅਲੱਗ-ਅਲੱਗ ਆ ਵੀਰੇ, ਹਨਾ, ਜ਼ਿੰਦਗੀ ਨੂੰ ਜਿਉਣ ਦਾ।
ਹਾਂਜੀ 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 ਹਾਂਜੀ
ਅੱਜ ਕੱਲ ਕੋਈ ਕਿਸੇ ਦੀ ਗੱਲ ਸੁਣ ਕੇ ਰਾਜ਼ੀ ਨਹੀਂ ਹੈਗਾ, ਬਟ ਚਲੋ ਅਸੀਂ ਕਿਸੇ ਨੂੰ ਕਹਿਣਾ ਵੀ ਕਿਉਂ ਆ, ਜਿਵੇਂ ਅਸੀਂ ਰਹਿੰਦੇ ਆ ਅਸੀਂ ਉੱਦਾਂ ਹੀ ਰਹਿ ਸਕਦੇ ਆ, ਸਾਡਾ ਹੱਕ ਵੀ ਆ।
ਹਾਂ ਹਾਂਜੀ ਹਾਂਜੀ।
ਬਸ ਕਿਸੇ ਨੂੰ ਨੁਕਸਾਨ ਨਾ ਪਹੁੰਚਾਈਏ, ਕਿਸੇ ਦਾ ਨੁਕਸਾਨ ਮਤਲਬ ਕਿ ਪਾਪ ਨਾ ਕਰੀਏ, ਕੋਈ ਵੀ ਆਪਣੇ ਹੱਥੋਂ ਬੁਰਾ ਨਾ ਬੋਲੀਏ ਕਿਸੇ ਨੂੰ।